ਖਬਰਾਂ ਦੀ ਸ਼ੁਰੂਆਤ ਕਰੀਏ ਭਾਰਤੀ ਫੌਜ ਵੱਲੋਂ ਕੀਤੇ ਗਏ ਇੱਕ ਅਜਿਹੇ ਦਾਅਵੇ ਦੀ, ਜਿਸ ਨੂੰ ਲੈ ਕੇ ਖਾਸੀ ਚਰਚਾ ਹੋ ਰਹੀ ਹੈ ਸ਼ਰਮਾ ਜੀ, ਤੇ ਉਹ ਦਾਅਵੇ ਦੇ ਉੱਤੇ ਚਰਚਾ ਹੋਣੀ ਲਾਜ਼ਮੀ ਵੀ ਹੈ, ਕਿਉਂਕਿ ਲੋਕ ਤਰ੍ਹਾਂ ਤਰ੍ਹਾਂ ਦੇ ਤਰੀਕਿਆਂ ਦੇ ਨਾਲ, ਤਰ੍ਹਾਂ ਤਰ੍ਹਾਂ ਦੇ ਪੱਖਾਂ ਤੋਂ, ਹਰ ਤਰ੍ਹਾਂ ਦੇ ਪਹਿਲੂ ਤੋਂ ਉਸ ਦਾਅਵੇ ਨੂੰ ਵਾਚ ਰਹੇ ਨੇ। ਦਾਅਵਾ ਜਿਹੜਾ ਉਹ ਦਰਬਾਰ ਸਾਹਿਬ ਦੇ ਨਾਲ ਜੁੜਿਆ ਹੋਇਆ ਤੇ ਪਾਕਿਸਤਾਨ ਫੌਜ ਦੇ ਨਾਲ ਜੁੜਿਆ ਹੋਇਆ। ਇਹ ਕਿਹਾ ਗਿਆ ਕਿ ਪਾਕਿਸਤਾਨ ਦੇ ਫੌਜ ਦੇ ਨਿਸ਼ਾਨੇ ਦੇ ਉੱਤੇ ਦਰਬਾਰ ਸਾਹਿਬ ਸੀ, ਕਿਉਂ ਸੀ ਤੇ ਕਿਵੇਂ ਸੀ, ਇਹ ਸਵਾਲ ਉੱਠਣੇ ਸੁਭਾਵਿਕ ਜਿਹੀ ਗੱਲ ਹੈ।
ਬਿਲਕੁਲ ਪ੍ਰਵੀਨ ਜੀ, ਜਦੋਂ ਭਾਰਤ ਸਰਕਾਰ ਵੱਲੋਂ ਫੈਸਲਾ ਲਿਆ ਗਿਆ ਕਿ ਅਸੀਂ ਪਾਕਿਸਤਾਨ ਦੇ ਵਿੱਚ ਸਥਿਤ ਉਹਨਾਂ ਦੇ ਜਿਹੜੇ ਅੱਤਵਾਦੀ ਟਿਕਾਣੇ ਨੇ ਉਹਨਾਂ ਨੂੰ ਢਹਿ ਢੇਰੀ ਕਰਨਾ, ਉਹਦੇ ਲਈ ਏਅਰ ਸਟ੍ਰਾਈਕ ਦਾ ਫੈਸਲਾ ਹੁੰਦਾ ਹੈ ਔਰ ਭਾਰਤੀ ਫੌਜ ਭਾਰਤੀ ਫੌਜ ਦੇ ਜਾਬਾਜ਼ ਉਸ ਮਿਸ਼ਨ ਨੂੰ ਪੂਰਾ ਕਰਦੇ ਨੇ।
ਜੀ ਜੀ
ਉਹ ਤੋਂ ਬਾਅਦ ਪਾਕਿਸਤਾਨ ਵਾਲੇ ਪਾਸਿਓਂ ਮਤਲਬ ਕਹਿ ਸਕਦੇ ਹੋ ਤੁਸੀਂ ਕਿ ਡਰੋਨ, ਰਾਕਟ ਹੈ ਨਾ, ਜਾਂ ਫਿਰ ਮਿਜ਼ਾਈਲਾਂ ਜਾਂ ਗੋਲੀਬਾਰੀ ਐਲ ਓ ਸੀ ਔਰ ਸਰਹੱਦ ਤੇ, ਇਹ ਸਾਰੀ ਪ੍ਰਕਿਰਿਆ ਜਦੋਂ ਚੱਲਦੀ ਹੈ ਤਾਂ ਉਹਦੇ ਵਿੱਚ ਭਾਰਤੀ ਫੌਜ ਵੀ ਮੋੜਵਾਂ ਜਵਾਬ ਦਿੰਦੀ ਹੈ। ਔਰ ਭਾਰਤੀ ਫੌਜ ਵੱਲੋਂ ਵੀ ਮਤਲਬ ਕਿ ਬੇਸ਼ੱਕ ਕਈ ਉਹਨਾਂ ਦੇ ਮਿਜ਼ਾਈਲਾਂ ਦਾਗੀਆਂ ਗਈਆਂ, ਉਹ ਸਾਰਾ ਕੁਝ ਹੋਇਆ ਤੇ ਜਾਂ ਫਿਰ ਉਹਨਾਂ ਦੇ ਜੋ ਆਏ ਉਹਨਾਂ ਨੂੰ ਸਾਰੇ ਨੂੰ ਹਵਾ 'ਚ ਨਿਊਟਰਲਾਈਜ਼ ਕੀਤਾ। ਇਹ ਸਾਰੀ ਪ੍ਰਕਿਰਿਆ ਤੇ ਕੁਝ ਦਿਨਾਂ ਬਾਅਦ ਹੁਣ ਭਾਰਤੀ ਫੌਜ ਵੱਲੋਂ ਉਚੇਚੇ ਤੌਰ ਤੇ ਖਾਸ ਕਰਕੇ ਜਿਹੜੇ ਏਅਰ ਡਿਫੈਂਡਰਸ ਨੇ ਉਹਨਾਂ ਦੇ ਮੇਜਰ ਕਾਰਤਿਕ, ਉਹਨਾਂ ਨੇ ਭਾਰਤੀ ਨਿਊਜ਼ ਏਜੰਸੀਆਂ ਨਾਲ ਗੱਲਬਾਤ ਦੌਰਾਨ ਇਸ ਗੱਲ ਨੂੰ ਸਾਹਮਣੇ ਲਿਆਂਦਾ ਕਿ ਜਦੋਂ ਪਾਕਿਸਤਾਨ ਦੀ ਫੌਜ ਵੱਲੋਂ ਸਾਡੇ ਫੌਜੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਸੀ, ਸਾਡੇ ਏਅਰਵੇਜ਼ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਸੀ, ਤੇ ਅਸੀਂ ਉਹਨਾਂ ਨੂੰ ਜਿਵੇਂ ਐਸ ਫੋਰ ਹੰਡਰਡ ਦੀ ਚਰਚਾ ਖੂਬ ਹੋਈ ਹੈ, ਉਸ ਤਰ੍ਹਾਂ ਜਿਹੜੀ ਤਕਨੀਕ ਸੀ ਉਹਦੇ ਨਾਲ ਅਸੀਂ ਉਹਨੂੰ ਡਿਸਫਿਊਜ਼ ਕਰ ਰਹੇ ਸੀ, ਨਿਊਟਰਲਾਈਜ਼ ਕਰ ਰਹੇ ਸੀ, ਹਵਾ 'ਚ ਹੀ ਉਹਨੂੰ ਖਾਰਜ ਕਰ ਦਿੰਦੇ ਸੀ।
ਠੀਕ ਹੈ ਜੀ।
ਤੇ ਜਦੋਂ ਕਹਿੰਦੇ ਕਿ ਇਹ ਹੁਣ ਉਹਨਾਂ ਦੇ ਕਹਿਣ ਅਨੁਸਾਰ ਹੈ ਕਿ ਜਦੋਂ ਪਾਕਿਸਤਾਨ ਫੌਜ ਭਾਰਤੀ ਟਿਕਾਣਿਆਂ ਨੂੰ, ਫੌਜੀ ਟਿਕਾਣਿਆਂ ਨੂੰ ਖਾਸ ਕਰਕੇ ਨਿਸ਼ਾਨਾ ਬਣਾਉਣ 'ਚ ਕਾਮਯਾਬ ਨਹੀਂ ਹੋਈ, ਤਾਂ ਉਹਨੂੰ ਲੱਗਿਆ ਕਿ ਇੱਥੇ ਲਈ ਡਿਫੈਂਸ ਸਿਸਟਮ ਜ਼ਿਆਦਾ ਲਾਇਆ, ਇਸ ਲਈ ਆਪਾਂ ਲੋਕਾਂ ਕੰਨੀ ਨੂੰ ਹੋ ਜਾਓ, ਸ਼ਹਿਰਾਂ ਕੰਨੀ ਨੂੰ ਹੋ ਜਾਓ, ਕਸਬਿਆਂ ਕੰਨੀ ਨੂੰ ਹੋ ਜਾਓ।
ਹੂੰ ਹੂੰ
ਤੇ ਉਹਦੇ ਵਿੱਚ ਕਹਿੰਦੇ ਕਿ ਉਹਨਾਂ ਦਾ ਅਹਿਮ ਨਿਸ਼ਾਨਾ ਪੰਜਾਬ ਦੇ ਕਈ ਨਗਰ, ਧਾਰਮਿਕ ਸਥਾਨ, ਜਿਨ੍ਹਾਂ ਚੋਂ ਖਾਸ ਕਰਕੇ ਸ਼੍ਰੀ ਅੰਮ੍ਰਿਤਸਰ ਵਿਖੇ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਦਾ ਸਥਾਨ ਵੀ ਹੈ।
ਅੱਛਾ
ਉਹ ਕਹਿੰਦੇ ਕਿ ਇਸ ਸਥਾਨ ਨੂੰ ਨਿਸ਼ਾਨਾ ਬਣਾ ਕੇ ਉਹਨਾਂ ਵੱਲੋਂ ਮਿਜ਼ਾਈਲਾਂ, ਡਰੋਨ ਛੱਡੇ ਗਏ, ਦਾਗੇ ਗਏ, ਜਿਹਨੂੰ ਭਾਰਤੀ ਫੌਜ ਨੇ ਪੂਰੀ ਮੁਸਤੈਦੀ ਦੇ ਨਾਲ ਹਵਾ 'ਚ ਹੀ ਨਿਊਟਰਲਾਈਜ਼ ਕਰਤਾ।
ਜੀ ਜੀ ਜੀ
ਹੁਣ ਇਹ ਤਾਂ ਫੌਜ ਦਾ ਬਿਆਨ ਹੈ, ਫੌਜ ਦੇ ਉੱਤੇ ਕਦੇ ਕਿਸੇ ਨੇ ਸ਼ੰਕੇ ਸ਼ੁਬੇ ਕੀਤੇ ਵੀ ਨਹੀਂ,
ਹੂੰ
ਪਰ ਜਿਹੜੀ ਰਾਜਨੀਤੀ ਹੈ ਉਹ ਤੇ ਤਾਂ ਸ਼ੰਕੇ ਸ਼ੁਬੇ ਹੈਗੇ ਆ।
ਹੂੰ ਹੂੰ ਹੂੰ
ਸੋ ਇਹ ਰਾਜਨੀਤਿਕ ਸ਼ੰਕੇ ਸ਼ੁਬਿਆਂ ਨਾਲ, ਕਿਉਂਕਿ ਪਾਕਿਸਤਾਨ ਦੇ ਵਿੱਚ ਤਾਂ ਸਿੱਧਾ ਹੈ ਕਿ ਉੱਥੇ ਦੀ ਫੌਜ ਨੂੰ ਤਾਂ ਆਪ ਹੀ ਉਹ ਡਿਸੀਜਨ ਮੇਕਰ ਨੇ, ਆਪ ਹੀ ਕਾਰਵਾਈ ਮੇਕਰ ਨੇ, ਆਪ ਹੀ ਫੈਸਲਾ ਲੈਣਾ, ਆਪ ਹੀ ਸਾਰਾ ਕੁਝ ਕਰਨਾ।
ਹੂੰ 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 ਸਹੀ।
ਇੱਥੇ ਤਾਂ ਭਾਰਤੀ ਫੌਜ ਨੂੰ ਜੋ ਦਿਸ਼ਾ ਨਿਰਦੇਸ਼ ਮਿਲਦੇ ਨੇ ਉਸ ਪੱਧਰ ਤੇ ਅਗਾਂਹ ਕੰਮ ਹੁੰਦਾ, ਬੇਸ਼ੱਕ ਕਹਿਣ ਨੂੰ ਹੁੰਦਾ ਕਿ ਤੁਹਾਨੂੰ ਫ੍ਰੀ ਹੈਂਡ ਦੇਤਾ, ਸੋ ਕਿਤੇ ਨਾ ਕਿਤੇ ਉਹ ਰਣਨੀਤੀ, ਉਹ ਤਾਲਮੇਲ ਹੁੰਦਾ।
ਹੂੰ
ਹੁਣ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਜਿਹੜੇ ਸਵਾਲ ਆ ਰਹੇ ਨੇ ਕਿ ਇੱਕ ਤਾਂ ਸੰਗਤ ਨੂੰ, ਆਮ ਆਵਾਮ ਨੂੰ ਇਹ ਗੱਲ ਅਜੇ ਵੀ ਮਨ ਨੂੰ ਨਹੀਂ ਲੱਗ ਰਹੀ ਕਿ ਇੰਜ ਵੀ ਕਰ ਸਕਦਾ ਪਾਕਿਸਤਾਨ,
ਜੀ ਹੂੰ ਹੂੰ ਜੀ ਜੀ।
ਕਿਉਂਕਿ ਐਸਜੀਪੀਸੀ ਦੇ ਨੁਮਾਇੰਦੇ ਵੀ ਗੱਲ ਕਰ ਰਹੇ ਸੀ ਕਿ ਚਾਹੇ ਪਾਕਿਸਤਾਨੀ ਫੌਜ ਦੇ ਜਰਨਲ ਨੇ ਤੇ ਚਾਹੇ ਆਪਣੇ ਨੇ, ਉਹਨਾਂ ਸਾਰਿਆਂ ਨੂੰ ਪਤਾ ਹੈ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਕੀ ਮਹੱਤਤਾ, ਤੇ ਇੰਜ ਕੋਈ ਅਜਿਹੀ ਘਟੀਆ ਹਰਕਤ ਨਹੀਂ ਕਰ ਸਕਦਾ। ਪਰ ਫਿਰ ਵੀ ਪਾਪੀ ਮਨ ਦਾ ਕੀ ਪਤਾ ਹੁੰਦਾ ਜੀ, ਉਹਦੇ ਤੇ ਤੁਸੀਂ ਯਕੀਨ ਨਹੀਂ ਕਰ ਸਕਦੇ ਕਿ ਅੱਜ ਦੇ ਦੌਰ 'ਚ ਕੀ ਹੋ ਸਕਦਾ।
ਹੂੰ। ਜੀ ਜੀ।
ਫਿਰ ਇਹਦੇ ਵਿੱਚੋਂ ਕੁਝ ਧਿਰਾਂ ਇਸ ਨੁਕਤੇ ਤੋਂ ਵੀ ਇਹਨੂੰ ਬਚ ਰਹੀਆਂ ਸੀਗੀਆਂ। ਉਹ ਕਹਿੰਦੀਆਂ ਵੀ ਕਿ ਜਦੋਂ ਅਸੀਂ ਅੱਤਵਾਦੀ ਟਿਕਾਣਿਆਂ ਨੂੰ ਨਿਸ਼ਾਨੇ ਤੇ ਲਿਆ ਪਾਕਿਸਤਾਨ ਦਿਆਂ ਨੂੰ, ਤੇ ਉਹ ਤੋਂ ਬਾਅਦ ਪਾਕਿਸਤਾਨ ਨੇ ਬਿਆਨੀਏ ਸਾਹਮਣੇ ਲਿਆਂਦੇ ਕਿ ਜੀ ਸਾਡੇ ਤਾਂ ਧਾਰਮਿਕ ਸਥਾਨਾਂ ਨੂੰ ਨਿਸ਼ਾਨਾ ਬਣਾਇਆ, ਸਾਡੀ ਤਾਂ ਮਸਜਿਦਾਂ ਨੂੰ ਟਾਰਗੇਟ ਕੀਤਾ ਜੀ।
ਹਾਂ ਜੀ। ਹੂੰ ਹੂੰ ਹੂੰ।
ਇਹ ਕੀ ਇਹ ਉਹਦਾ ਕਾਊਂਟਰ ਹੈ?
ਹੂੰ।
ਕੀ ਇਹ ਦੁਨੀਆ ਨੂੰ ਜਿਵੇਂ ਆਪਾਂ ਵਫਦ ਭੇਜਣੇ ਆ ਹੁਣ ਦੁਨੀਆ 'ਚ, ਉਹ ਸਾਰਾ ਕੁਝ ਜਾਣਾ ਹੈ, ਕੀ ਉਹਦਾ ਗਰਾਊਂਡ ਵੀ ਤਿਆਰ ਹੈ?
ਹਾਂਜੀ।
ਕੀ ਉਸ ਲਈ ਹੈ ਕਿ ਦੇਖੋ ਜੀ ਤੁਸੀਂ ਕਿਹੜਾ ਘੱਟ ਗੁਜ਼ਾਰੀ ਸੀ ਜੀ, ਤੁਸੀਂ ਇਹ ਕੀਤਾ ਹੈ ਨਾ, ਸੋ ਇਸ ਲਈ ਕੀ ਉਹਦੇ ਹਿਸਾਬ ਨਾਲ ਹੈ।
ਹੂੰ। ਹੂੰ ਹੂੰ।
ਦੂਸਰੇ ਪਾਸੇ ਕੁਝ ਧਿਰਾਂ ਬੀਜੇਪੀ ਦੇ ਹਵਾਲੇ ਨਾਲ ਵੀ ਇਹਨੂੰ ਵਾਚਦੀਆਂ।
ਠੀਕ ਹੈ।
ਮੈਂ ਫਿਰ ਸਪਸ਼ਟ ਕਰਨਾ ਚਾਹੁੰਦਾ ਕਿ ਫੌਜ ਤੇ ਹਮੇਸ਼ਾ ਮਾਣ ਰਿਹਾ ਔਰ ਫੌਜ 'ਚ ਸਭ ਤੋਂ ਵੱਧ ਪੰਜਾਬ ਦੇ ਪੁੱਤ ਜਾਂਦੇ ਨੇ, ਹੈ ਨਾ।
ਹੂੰ।
ਇਸ ਲਈ ਇਸ ਨੂੰ ਇਸ ਨਜ਼ਰੀਏ ਤੋਂ ਵੀ ਵਾਚਦੇ ਨੇ ਕਿ ਬੀਜੇਪੀ ਕਿਤੇ ਇਸ ਫਿਕਰ 'ਚ ਤਾਂ ਨਹੀਂ ਹੈਗੀ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਹਰ ਰੋਜ਼ ਡੇਢ ਦੋ ਲੱਖ ਕਿਵੇਂ ਆ ਜਾਂਦਾ ਬੰਦਾ ਮੱਥਾ ਟੇਕਣ ਵੀ, ਇਹ ਗਿਣਤੀ ਐਡੀ ਵੱਡੀ ਕਿਵੇਂ ਵਧੀ ਜਾਂਦੀ ਹੈ।
ਹੂੰ ਹੂੰ ਹੂੰ।
ਫਿਰ ਉਹ ਇਹ ਤੋਂ ਵੀ ਵਾਕਿਫ ਨੇ ਕਿ ਇੱਥੇ ਜਿੱਡੀ ਵੱਡੀ ਗਿਣਤੀ ਆਉਂਦੀ ਆ ਉਹਦੇ ਵਿੱਚ Punjabi ਘੱਟ ਨੇ ਤੇ ਸਿੱਖ ਭਾਈਚਾਰਾ ਵੀ ਜੇ ਆਪਾਂ ਕਰੀਏ ਤਾਂ ਉਹ ਵੀ ਘੱਟ ਹੈ।
ਹੂੰ। ਹੂੰ।
ਦੂਜੇ ਸੂਬਿਆਂ ਵਾਲੇ, ਹੋਰ ਧਰਮਾਂ ਵਾਲੇ, ਹੋਰ ਫਿਰਕਿਆਂ ਵਾਲੇ, ਹੈ ਨਾ, ਹੋਰ ਸੱਭਿਆਚਾਰ ਵਾਲੇ, ਉਹ ਬਹੁਤ ਵੱਡੀ ਗਿਣਤੀ 'ਚ ਆ ਰਹੇ ਨੇ। ਸੋ ਇਹ ਇੱਕ ਜਦੋਂ ਪ੍ਰੇਰਨਾ ਦਾ ਸਰੋਤ ਬਣ ਜਾਵੇ, ਸੋਮਾ ਬਣ ਜਾਵੇ, ਤਾਂ ਕਿ ਇਸ ਲਈ ਉਹਨਾਂ ਨੂੰ ਸ਼ਰਧਾਲੂਆਂ ਨੂੰ ਵੀ ਦੱਸਣ ਲਈ ਕਿ ਦੇਖੋ ਜੀ ਜਿੱਥੇ ਤੁਸੀਂ ਜਾਂਦੇ ਹੋ ਉਹ ਥਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਕਿ ਸ਼ਾਇਦ ਉਹਨਾਂ ਨੂੰ ਹੋਰ ਕੋਈ ਜੇ ਪੰਜਾਬ ਦਾ ਕੋਈ ਹੋਰ ਖੇਤਰ ਦੱਸਦੇ ਸ਼ਾਇਦ ਇੰਨੀ ਸਮਝ ਨਾ ਪੈਂਦੀ ਇਸ ਖੇਤਰ ਦੇ ਹਵਾਲੇ ਨਾਲ।
ਵੱਖ-ਵੱਖ ਹੂੰ। ਹੂੰ।
ਸੋ ਜੇ ਅੰਮ੍ਰਿਤਸਰ ਨੂੰ ਟਾਰਗੇਟ ਕੀਤਾ ਗਿਆ ਸੀਗਾ ਫਿਰ ਤਾਂ ਉਹਦੇ ਵਿੱਚ ਇਹ ਵੀ ਖੇਤਰ ਹੋਊਗਾ, ਪਰ ਅੱਜ ਕੱਲ੍ਹ ਜਿਵੇਂ ਤੈਅ ਕਰਕੇ ਰੇਂਜ ਦੇਖ ਕੇ, ਸਥਾਨ ਦੇਖ ਕੇ ਨਿਸ਼ਾਨਾ ਬਣਾਇਆ ਜਾ ਰਿਹਾ ਮਿਜ਼ਾਈਲਾਂ ਦਾ, ਤੇ ਉਸ ਤਰ੍ਹਾਂ ਸੀ।
ਹੂੰ।
ਜਦੋਂ ਇਹੋ ਜਿਹੇ ਸਵਾਲ ਉੱਠੇ ਤਾਂ ਐਸਜੀਪੀਸੀ ਪਹਿਲਾਂ ਆਪਣੇ ਬਿਆਨ ਤੇ ਹੋਰ ਸੀ, ਪਹਿਲਾਂ ਕਹਿੰਦੀ ਹੋ ਹੀ ਨਹੀਂ ਸਕਦਾ, ਫਿਰ ਸ਼ਾਮ ਤੱਕ ਕਹਿੰਦੀ ਨਹੀਂ ਭਾਰਤੀ ਫੌਜ ਦਾ ਧੰਨਵਾਦ ਹੈ ਜਿਹਨੇ ਇਹ ਹਮਲੇ ਰੋਕੇ।
ਹੂੰ ਹੂੰ। ਹੂੰ ਹੂੰ।
ਸੋ ਭਾਰਤੀ ਫੌਜ ਵੱਲੋਂ ਬਕਾਇਦਾ ਕੁਝ ਵੀਡੀਓ ਵੀ ਜਾਰੀ ਕੀਤੀਆਂ ਗਈਆਂ ਫਿਰ ਕਿ ਆਹ ਦੇਖੋ ਭਾਈ ਆਹ ਟੁਕੜੇ ਪਏ ਨੇ ਜਿਨ੍ਹਾਂ ਨੂੰ ਅਸੀਂ ਕਿੱਥੇ, ਹੁਣ ਕਈ ਪੁੱਛ ਰਹੇ ਸੀ ਜੀ ਦਰਬਾਰ ਸਾਹਿਬ ਦੇ ਨੇੜੇ ਆ ਕੇ ਤਾਂ ਕੋਈ ਟੁਕੜਾ ਗਿਰਿਆ ਨਹੀਂ, ਵੀ ਉਹ ਕਹਿੰਦੇ ਕਿ ਅਸੀਂ ਉਸ ਨੂੰ ਟਾਰਗੇਟ ਕਰਕੇ ਛੱਡੀ ਨੂੰ ਬਹੁਤ ਪਿੱਛੇ ਹੀ ਰੋਕ ਲਿਆ, ਬਹੁਤ ਪਹਿਲਾਂ ਹੀ ਡੇਗ ਲਿਆ, ਜਿਹੜੀ ਖੇਤਾਂ 'ਚ ਡਿੱਗਦੀ ਆ ਹੋਰ ਥਾਵਾਂ 'ਤੇ ਡਿੱਗੀਆਂ ਉਹੀ ਨੇ।
ਹੂੰ। ਹੂੰ। ਹੂੰ ਹੂੰ ਹੂੰ।
ਫਿਰ ਉਹਨਾਂ ਨੇ ਕੁਝ ਵੀਡੀਓ ਵੀ ਜਾਰੀ ਕੀਤੀਆਂ ਨੇ। ਸੋ ਇਸ ਲਈ ਇਹ ਸ਼ੰਕੇ ਸ਼ੋਭੇ, ਇਹ ਸਵਾਲ ਜਵਾਬ ਨਾਲ ਨਾਲ ਤੁਰੀ ਗਏ, ਪਰ ਕਿਤੇ ਨਾ ਕਿਤੇ ਭਾਰਤੀ ਫੌਜ ਵੱਲੋਂ ਇਸ ਖੁਲਾਸੇ ਤੋਂ ਬਾਅਦ ਇਸ ਨੂੰ ਇਸ ਪੱਖ ਤੋਂ ਵੀ ਆਖਰ ਦੇਖਿਆ ਗਿਆ ਕਿ ਅਸਲ 'ਚ ਇਸ ਵਾਰ ਪੰਜਾਬ ਨੇ ਲੜਾਈ ਵਾਲੇ ਪਾਸੇ ਨੂੰ ਮੂੰਹ ਹੀ ਨਹੀਂ ਕੀਤਾ।
ਹੂੰ ਹੂੰ। ਹੂੰ।
ਪੰਜਾਬ ਨੇ ਇਹ ਅਮਨ ਦੀ ਉਹ ਗੱਲ ਕੀਤੀ, ਸ਼ਾਂਤੀ ਦੀ ਉਹ ਗੱਲ ਕੀਤੀ, ਸਦਭਾਵਨਾ ਦੀ ਉਹ ਗੱਲ ਕੀਤੀ, ਜੰਗ ਵਾਲੀ ਜ਼ਿਆਦਾ ਉਸਕਾਹਟ ਨਹੀਂ ਦਿਖਾਈ।
ਹੂੰ, ਹੂੰ। ਹੂੰ।
ਸੋ ਇਸ ਤੋਂ ਵੀ ਦੇਖਿਆ ਜਾਂਦਾ ਕਿ ਤਾਂ ਕਿ ਉਹ ਅੰਦਰ ਲਹੂ ਖੋਲ ਜਵੇ ਜੀ, ਲਓ ਜੀ ਐਂ ਹੋ ਗਿਆ। ਸੋ ਇਹ ਵੀ ਇਸ ਨੂੰ ਵੀ ਨਜ਼ਰੀਏ ਨੂੰ ਵੀ ਦੇਖਿਆ ਜਾ ਰਿਹਾ।
ਹੂੰ।
ਪਰ ਪਤਾ ਨਹੀਂ ਫਿਰ ਮਤਲਬ ਕਿ ਉਹ ਜੇਕਰ ਅਜਿਹਾ ਤੁਸੀਂ ਧਾਰਮਿਕ ਸਥਾਨਾਂ ਨੂੰ ਵੀ ਇੰਜ ਨਿਸ਼ਾਨੇ ਬਣਾਉਣੇ ਨੇ, ਹੈ ਨਾ, ਫਿਰ ਜੇ ਤੁਸੀਂ ਆਪਣੇ ਧਰਮ ਨੂੰ ਵੀ ਫਿਰ ਤੁਸੀਂ ਪੱਕੇ ਨਹੀਂ ਹੋ ਸਕਦੇ ਜੇ ਤੁਸੀਂ ਦੂਸਰੇ ਧਰਮ ਨੂੰ ਨਿਸ਼ਾਨਾ ਬਣਾਉਂਦੇ ਹੋ, ਤੇ ਜੇ ਤੁਸੀਂ ਦੂਸਰੇ ਧਾਰਮਿਕ ਸਥਾਨਾਂ ਨੂੰ ਹਵਾ 'ਚ ਰੱਖ ਕੇ ਨਿਸ਼ਾਨਾ ਬਣਾਉਣ ਦੀਆਂ ਗੱਲਾਂ ਕਰਦੇ ਹੋ, ਹੈ ਨਾ, ਫਿਰ ਤੁਹਾਨੂੰ ਵੀ ਸੋਚਣਾ ਪੈਣਾ।
ਹੂੰ। ਹੂੰ, ਹੂੰ।
ਸੋ ਇਸ ਲਈ ਇਹਦੇ ਉੱਤੇ ਆਉਂਦੇ ਦਿਨਾਂ ਤੱਕ ਵੀ ਚਰਚਾ ਤੁਰਦੀ ਰਹਿਣੀ।
ਹਾਂਜੀ ਬਿਲਕੁਲ, ਸਿਆਣੇ ਕਹਿੰਦੇ ਵੀ ਜੇ ਜੰਗ ਆ ਤਾਂ ਜੰਗ ਦੇ ਵੀ ਕੋਈ ਨਾ ਕੋਈ ਅਸੂਲ ਕਾਇਦੇ ਹੁੰਦੇ ਆ, ਪਰ ਆਪਾਂ ਦੇਖਿਆ ਦੁਨੀਆ ਦਾ ਸਭ ਤੋਂ ਵੱਡਾ ਜੇ ਕੋਈ ਕਾਇਦਾ ਤੇ ਉਹ ਮਨੁੱਖਤਾ ਦਾ, ਤੇ ਜੰਗ ਦੇ ਵਿੱਚ ਮਨੁੱਖਤਾ ਨੂੰ ਸਭ ਤੋਂ ਵੱਡੀ ਢਾਹ ਲੱਗਦੀ ਹੈ। ਚਲੋ ਵਸੀਲੇ ਵਸੀਲੇ ਕੀ ਕਰਨਗੇ?
ਢਾਹ ਲੱਗਦੀ ਹੈ।
ਆਪਾਂ ਕਹਿ ਦਈਏ ਦੇਸ਼ ਦੀ ਜੀਡੀਪੀ ਖਤਮ ਹੋ ਜੂ, ਦੇਸ਼ ਦਾ ਆਹ ਵਸੀ ਵਸੀਲੇ ਕੀ ਕਰਨਗੇ? ਤੁਹਾਡੀ ਆਰਥਿਕਤਾ ਹੀ ਕਰੂਗੀ ਜਦੋਂ ਮਨੁੱਖ ਹੀ ਨਾ ਬਚੇ ਤੁਹਾਡੇ ਕੋਲੇ, ਤੁਹਾਡੇ ਕੋਲੇ ਓਨੇ ਲੋਕ ਹੀ ਨਾ ਬਚੇ, ਕੀ ਕਰੋਗੇ ਤੁਸੀਂ? ਅੰਕੜਿਆਂ ਇਕੱਲੇ ਅੰਕੜਿਆਂ ਨਾਲ ਥੋੜ੍ਹਾ ਮੁਲਕ ਚੱਲਦੇ ਆ, ਮੁਲਕ ਲੋਕਾਂ ਦੇ ਨਾਲ ਚੱਲਦੇ ਆ, ਮਨੁੱਖਾਂ ਦੇ ਨਾਲ ਚੱਲਦੇ ਆ, ਧਰਤੀ ਮਨੁੱਖਾਂ ਦੇ ਨਾਲ ਹੈ।
ਬਿਲਕੁਲ।
ਸੋ ਇਹ ਪਤਾ ਨਹੀਂ ਕਿਉਂ ਆਪਾਂ ਅਲੱਗ-ਅਲੱਗ ਤਰ੍ਹਾਂ ਦੀਆਂ ਹਰ ਜਿਹੜੀ ਜੰਗ ਆ, ਲੋਕ ਕਹਿੰਦੇ ਨੇ ਜੰਗ ਦੇ ਵਿੱਚ ਹਰ ਚੀਜ਼ ਜਾਇਜ਼ ਹੈ, ਕਿਵੇਂ ਜਾਇਜ਼ ਹੈ? ਪਰਮਾਣੂ ਕਿੱਡਾ ਵੱਡਾ ਖਤਰਾ ਦੁਨੀਆ ਦੇ ਲਈ, ਲੋਕ ਕਹਿੰਦੇ ਜੰਗ ਦੇ ਵਿੱਚ ਹਰ ਚੀਜ਼ ਜਾਇਜ਼ ਹੈ। ਨਹੀਂ, ਇਹ ਕਈ ਚੀਜ਼ਾਂ ਕਹਿਣ ਨੂੰ ਬੇਸ਼ੱਕ ਹੈਗੀਆਂ ਨੇ, ਪਰ ਅਪਲਾਈ ਹੋਣੀਆਂ ਕਰਨੀਆਂ ਬਹੁਤ ਔਖੀਆਂ ਨੇ। ਪਰ ਜਿਵੇਂ ਤੁਸੀਂ ਦੱਸਿਆ ਬੜੀ ਡਿਟੇਲ ਦੇ ਨਾਲ, ਮੈਂ ਬੜੀ ਗਹੀਨਤਾ ਦੇ ਨਾਲ ਸੁਣ ਰਿਹਾ ਸੀਗਾ, ਬਹੁਤ ਛਾਨਣੇ ਲਾ ਕੇ ਲੋਕ ਇਹਨਾਂ ਚੀਜ਼ਾਂ ਨੂੰ ਦੇਖਣਗੇ, ਬਹੁਤ ਛਾਨਣੇ ਲਾ ਕੇ, ਇੱਕ ਪਹਿਲੂ ਤੋਂ ਨਹੀਂ, ਬਹੁਤ ਸਾਰੀਆਂ ਪਹਿਲੂਆਂ ਤੋਂ ਇਹਨਾਂ ਦਾਅਵਿਆਂ ਨੂੰ ਦੇਖਿਆ ਜਾਊਗਾ, ਪਰਖਿਆ ਜਾਊਗਾ।
ਹਾਂ।